ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤ ਰੱਖੇ ਜੀ। ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੀ ਹੋਣਾ, ਅਸੀਂ ਘਰ ਤੋਂ ਤੁਰੇ ਆ, ਭੈਣ ਕੋਲ ਆਏ ਆ, ਗਬਲੀ ਕੋਲ, ਤੇ ਉੱਥੇ ਹੁਣ ਉਹ ਵਾਲਾ ਬਲੌਗ ਉੱਥੇ ਪੂਰਾ ਹੋ ਗਿਆ ਤਾਂ। ਉਹ ਤੋਂ ਬਾਅਦ ਜੀ ਹੁਣ ਅਸੀਂ ਜਾਣਾ ਏ NRI ਵੀਰਾਂ ਦੇ ਏਰੀਏ 'ਚ, ਜਿੱਦਾਂ ਪਹਿਲਾਂ ਵੀ ਦੱਸਿਆ ਹੋਇਆ ਤੁਹਾਨੂੰ। ਹੁਸ਼ਿਆਰਪੁਰ ਕੋਲ ਜਾਣਾ ਜੀ ਅਸੀਂ। ਉੱਧਰ ਤਕਰੀਬਨ ਬਹੁਤ, ਉੱਧਰ ਦੀ ਬਹੁਤੀ ਗਿਣਤੀ ਜਿਹੜੀ ਕਹਿ ਲਓ ਵੀ ਲੋਕਾਂ ਦੀ, ਉਹ ਜ਼ਿਆਦਾਤਰ ਬਾਹਰ ਹੈ ਜੀ ਲੋਕ। ਤੇ ਹੁਣ ਚੱਲੇ ਆ ਜੀ ਉੱਥੇ। ਉੱਥੇ ਅੱਜ ਉਹਨਾਂ ਨੇ ਰੱਖਿਆ ਹੋਇਆ ਜੀ ਕੋਈ ਪ੍ਰੋਗਰਾਮ, ਠੀਕ ਆ ਜੀ, ਪ੍ਰੋਗਰਾਮ ਰੱਖਿਆ ਹੋਇਆ, ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ।
Very good.
Programme.
ਅੰਨੀ ਕੇ ਆਵਾਜ਼ ਚਾਹੀਦੀ ਹੁੰਦੀ ਆ।
ਹਨਾ?
ਸਹੀ ਹੋ, ਸਹੀ ਹੋ।
ਤੇ ਇੱਧਰ ਭਾਈ
ਮੇਰੇ ਰਹਿਨੁਮਾਈ ਤੇ
ਤੇਰੇ ਲੜ ਜਾ ਤੇਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਪਾਣੀ ਪਾ ਦੇ।
ਮੈਂ ਕਹਿਣ ਲੱਗੀ ਅੰਨੀ ਕੇ ਆਵਾਜ਼ ਠੀਕ ਆ, ਕਹਿੰਦੇ ਤੇਰੇ ਲੜ ਜਾਂਦੇ।
ਕਿੱਦਾਂ, ਕਿੱਦਾਂ?
ਭਾਜੀ ਏਦਾਂ ਕਾਹਤੇ ਕਰਦੇ ਹੋ?
ਨਹੀਂ, ਉਹ ਜੀਜੇ ਨੇ ਨਾ ਉਹ ਕੁੱਤਾ ਭੌਂਕ ਪਿਆ, ਜੀਜਾ ਉਹਨੂੰ ਕਹਿੰਦਾ।
ਮੈਂ ਕਿਤੇ ਭਾਜੀ ਮੈਨੂੰ ਕਹਿੰਦਾ ਤੇਰੇ ਲੜ ਜਾ ਤੇਰੇ।
ਨਾ, ਉਹਦਾ ਕੁੱਤਾ ਦਾ।
ਮੈਨੂੰ ਆਪਣੇ ਮੈਨੂੰ ਕਹਿੰਦੇ ਆ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂ।
ਵਾਹ ਜੀ ਵਾਹ।
ਵਾਹ ਜੀ ਵਾਹ।
ਤਾਲੀਆਂ ਵਜਾ, ਤਾਲੀਆਂ, ਤਾਲੀਆਂ।
ਲੈ ਵੀ ਪ੍ਰਾਹੁਣਿਆ, ਬੁਲਾ ਸਤਿ ਸ੍ਰੀ ਅਕਾਲ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਜੀ?
ਵਧੀਆ,
ਵੈਸੇ ਅੱਜ ਤਾਂ ਜੀਜਾ ਟੌਰ ਵਾਲੀ ਦਾ
ਭਾਜੀ ਨੇ ATM ਚੱਕ ਲਿਆ ਤੇ ਸੂਟੇ ਸੂਟ ਲਊਂਗੀ ਮੈਂ ਤਾਂ।
ਹਾਂ, ਅੱਤੇ ਕਰਾਈ ਪਈ ਅੱਜ ਤਾਂ ਜੀਜੇ ਨੇ।
ਦੀਦੀ ਅੱਜ ਰੋਕੀ ਨਾ।
ਹਾਂ।
ਲੈ ਲੈਣ ਦੇ ਜੋ ਤੈਨੂੰ ਲੈਣਾ।
ਲੈ ਭਾਈ ਦੀਦੀ, ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਭਾਈ ਦੀਦੀ ਦੀ ਵੀ ਟੌਰ ਆ ਵੈਸੇ।
ਲੱਗੀ ਛੱਡਣ ਸੂਟ।
ਉਹ ਪਹਿਲਾਂ ਸਾਨੂੰ ਤਾਂ ਗੱਡੀ 'ਚ ਬਹਿ ਜਾਣ ਦੇ ਯਾਰ, ਕਿਤੇ ਨਵਾਂ ਕਿਤੇ ਨਵਾਂ ਕੁੜਤਾ ਪਜਾਮਾ ਨਾ ਮੇਰਾ ਫੜਾ ਦੀਂ ਭਰਾਵਾ।
ਸਾਨੂੰ ਇਹ ਨਾ ਛੱਡ ਦਿਓ ਅੰਦਰ ਤੁਸੀਂ।
ਚਲੋ ਚਲੋ ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ ਜੀ, ਚੱਲੀਏ ਹੁਣ।
ਗੁਰਦੁਆਰਾ ਟਾਹਲੀ ਸਾਹਿਬ, ਛੇਵੇਂ ਪਾਤਸ਼ਾਹ ਦੀ ਜੀ ਚਰਨ ਛੂਹ ਨਗਰੀ ਹੈ। ਠੀਕ ਆ, ਬਾਕੀ ਇਤਿਹਾਸ ਤੁਹਾਡੇ ਸਾਹਮਣੇ ਆ ਰਿਹਾ ਜੀ, ਜ਼ਰੂਰ ਪੜ੍ਹਿਓ ਜੀ ਇਹਨੂੰ। ਆਜੋ ਅੱਗੇ ਚੱਲਦੇ ਆਪਾਂ ਗੋਬਿੰਦਪੁਰਾ।
ਲਓ ਜੀ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ 'ਚ। ਇਹ ਵੀ ਬਾਹਰੋਂ ਹੀ ਆ ਸਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਪ੍ਰੋਗਰਾਮ ਕਰਾਇਆ ਹੋਇਆ, ਬਾਹਰ ਤੋਂ ਆਏ ਹੋਏ ਆ ਜੀ ਇਹ। ਤੇ ਹੁਣ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਮਹਾਰਾਜ ਦੇ। ਲਓ ਜੀ।
ਜੁੱਤੀਆਂ ਖੋਲ ਦਈਏ। ਲਓ ਜੀ, ਹੁਣ ਛਕ ਲਈਏ ਪਹਿਲਾਂ ਪਕੌੜੇ। ਸਤਿ ਸ੍ਰੀ ਅਕਾਲ ਜੀ ਮਾਸੀ ਜੀ। ਮਾਸੀ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ?
ਠੀਕ ਹੈ ਜੀ, ਠੀਕ ਹੈ। ਚਲੋ ਜੀ, ਛਕ ਲਈਏ ਹੁਣ ਪਕੌੜੇ। ਬੈਠੋ ਜੀ। ਇੱਧਰ ਸਾਡੇ ਮਾਸੀ ਜੀ ਔਰ ਮਾਸੜ ਜੀ। ਬੈਠੋ, ਬੈਠੋ ਜੀ, ਕੋਈ ਨਹੀਂ, ਕੋਈ ਨਹੀਂ, ਬੈਠੋ। ਇਹ ਨੰਮੇ ਦੇ ਮੰਮੀ ਡੈਡੀ ਆ ਜੀ। ਲਓ ਜੀ, ਪਕੌੜੇ ਆ ਗਏ ਗਰਮਾ ਗਰਮ, ਗੁਲਾਬ ਜਾਮਣ, ਮਠਿਆਈ। ਪਲੇਟਾਂ ਵੈਸੇ ਜੈਸਮੀਨ ਵਧੀਆ ਹਨਾ, ਛੋਟੀਆਂ ਛੋਟੀਆਂ ਜਿਹੀਆਂ।
ਆਪਾਂ ਮੈਂ ਸੋਚਦੀ ਘਰ ਨੂੰ ਲੈ ਕੇ ਆਈਏ, ਜਿਵੇਂ ਕੋਈ ਬਰਥਡੇ ਆਉਂਦਾ, ਕੋਈ ਕੁਛ ਹੁੰਦਾ, ਆਪਾਂ ਸਮੋਸੇ ਨਹੀਂ ਪਾਉਣੇ ਪੈਂਦੇ।
ਹਾਂ।
ਇਹਦੇ ਵਿੱਚ ਆ ਜਾਂਦੀ।
ਉਹ ਚੀਜ਼ ਵਾਸਤੇ ਵਧੀਆ ਪਲੇਟ ਹਨਾ ਇਹ। ਸਹੀ ਗੱਲ ਆ।
ਦੀਦੀ ਵੀ ਕਹਿੰਦੇ ਵਧੀਆ ਲੈ ਕੇ ਜਾਊਂਗਾ।
ਹਾਂ।
ਇੱਥੇ ਤੋਂ ਨਹੀਂ, ਨਵੀਆਂ ਲੈ ਕੇ ਆਉਂਗੀ।
ਨਵੀਆਂ ਲੈ ਆਉਂਗੇ, ਕੋਈ ਨਾ। ਚੱਲ ਹੁਣ ਛਕ ਲਈਏ ਜੀ ਫਿਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਦੀਨ ਦਰਦ ਦੁਖ ਭੰਜਨਾ, ਘਟ ਘਟ ਅਨਾਥ ਅਨਾਥ। ਸਰਨ ਤੁਮਾਰੀ ਆਇਓ, ਨਾਨਕ ਪ੍ਰਭ ਸਾਥ। ਆਪੇ ਹਰਿ ਇਕ ਰੰਗ ਸੁਭਾਵੈ ਨਾਨਕਾ, ਸਾਈ ਗਲ ਚੰਗੀ, ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ। ਨਾਨਕ ਕਾਰਜ ਆਵੈ ਰਾਸ।
200-250 ਬੰਦੇ ਦਾ। ਜਲੇਬੀ ਕਿਆ ਚੀਜ਼ ਹੈ ਇਹ?
ਕੋਈ ਵੀ ਬਹੁਤ ਔਖੀ ਬਣਦੀ ਹੈ।
ਮੇਲਿਆਂ 'ਚ ਹੁੰਦੀ ਆ, ਪਾ ਦੇ ਮੈਨੂੰ ਕਿਲੋ ਪਾ ਦੇ ਬਈ, ਛੇਤੀ ਕਰ। ਹਨਾ, ਉੱਥੇ ਧੱਕਾ ਪੈਂਦਾ ਹੁੰਦਾ। ਉੱਥੇ ਫਿਰ ਨੰਬਰ ਵੀ ਨਹੀਂ ਲੱਗਦਾ ਕਿਸੇ ਦਾ।
ਸਹੀ ਗੱਲ ਆ।
ਯਾਰ ਇੱਕ ਕੰਮ ਕਰੀ, ਜਿਹੜੀਆਂ ਅਸੀਂ ਲੈਣੀਆਂ ਨੇ ਬੜੀਆਂ ਜਲੇਬੀਆਂ ਰਾੜ ਦੇ, ਲੈਣੀਆਂ ਥੋੜੀ ਜਿਹੀਆਂ ਅਸੀਂ।
ਪਰ ਰਾੜ ਦੀਆਂ।
ਮੈਂ ਕਰਾਰੀ ਇਹ ਕਰਨੀ ਜਲੇਬੀ।
ਲਓ ਜੀ, ਪ੍ਰਸ਼ਾਦਾ ਛਕ ਲਈਏ, ਗੁਰੂ ਘਰ ਦਾ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਮਿਲਦੇ ਆ ਜੀ। ਲਓ ਜੀ, ਪਹੁੰਚ ਗਏ ਮੱਖਣਗੜ੍ਹ ਪਿੰਡ।
ਲਿਆ ਵੀ ਛੱਡੋ।
ਆਉਂਦੀ ਸਾਰ ਡਿਊਟੀ ਸਾਡੀ ਲੱਗੀ ਸਮਾਨ ਲਾਉਣੇ ਦੀ।
ਸਤਿ ਸ਼੍ਰੀ ਅਕਾਲ ਜੀ ਮਾਮੂ ਜੀ।
ਲੈ ਜੈਸਮੀਨ, ਫੜ ਦੋ ਫੋਨ, ਮੈਂ ਲਾਉਂਦਾ ਸਮਾਨ।
ਲਿਓ।
ਲਿਆਓ ਜੀ ਮਹਾਰਾਜ।
ਹਮੇਂ ਵੀ ਫੜਾਓ।
ਲਿਆ ਫੜਾ ਮੈਨੂੰ। ਅੱਛਾ।
ਤੂੰ ਰਹਿਣ ਦੇ ਪੁੱਤ, ਦੇਖੋ ਹੋ ਗਿਆ ਕੰਮ ਇਹਦਾ।
ਉਹ ਆਟਾ ਗਰਮ ਪਿਆ ਯਾਰ, ਕਿਆ ਇਹ?
ਲੈ ਮੈਂ ਲੈ ਕੇ ਜਾਵਾਂ?
ਨਾ ਨਾ, ਗਰਮ ਆ, ਉਹ ਕੱਪੜਾ ਚਾਹੀਦਾ ਮਾੜਾ ਜਿਹਾ।
ਇਹ ਫੜਾ ਦੇ ਫਿਰ ਮੈਨੂੰ ਸੌਸ ਵਾਲਾ।
ਕੁੰਡਾ ਗਰਮ ਹੋ ਗਿਆ।
ਆਹ ਲੈ ਜਾਓ, ਬਾਕੀ ਚੱਕ ਲੈ ਲਿਫਾਫਾ ਲਾ ਕੇ।
ਆ ਮੈਨੂੰ ਫੜਾ ਦੇ।
ਲਿਫਾਫੇ ਨਾਲ ਨਹੀਂ ਹੁੰਦਾ ਨਾ।
ਉਹ ਆ ਗਿਆ ਬੰਦਾ ਸਾਡਾ ਗਰਮ, ਇਹਨੂੰ ਕੋਈ ਫਰਕ ਨਹੀਂ ਗਰਮ ਖਾਣ।
ਕਿਆ ਹੋ ਗਿਆ?
ਆਹ ਚੱਕ ਲੈ ਪੀਪਾ।
ਇੰਨੀ ਵੀ ਜਾਨ ਨਹੀਂ ਹੈਗੀ।
ਭੱਜੇ ਹੀ ਜਾਂਦੇ ਆ ਭਾਜੀ। ਚਲੋ ਚਲੋ।
ਲਿਆ, ਲਿਆ, ਲਿਆ। ਹਾਂ।
ਲਿਆ ਵੀਰਾ, ਮੈਨੂੰ ਫੜਾ ਦੇ ਯੋਗਦਾਨ।
ਨਾ, ਮੈਂ ਚੱਕ ਲੈਣਾ। ਤੂੰ
ਫੜਾ ਦੋ ਇਹਨੂੰ, ਕੁਸਤਾ ਫੜਾ ਦੋ।
ਭਰਿਆ ਆ ਵਿੱਚ ਹੈਗਾ, ਧਿਆਨ ਨਾਲ ਜਾਈਂ। ਨਹੀਂ ਚੱਕ ਹੁੰਦਾ ਤਾਂ ਰੱਖ ਦੇ ਇੱਥੇ। ਆਹ ਲੈ ਜਾ।
ਇੱਥੋਂ ਬਣਾ ਦੇ ਉੱਪਰ ਦੇ ਮਕਾਨ ਦੇ ਵਿੱਚ ਨੂੰ ਕਹਿੰਦੇ।
ਥੱਕ ਗਏ, ਬੈਟਰੀ ਲੋ ਹੋ ਗਈ।
ਇਹ ਮੇਲੇ 'ਚ ਬਸ ਝੂਟੇ ਦੀ ਕਮੀ ਆ, ਬਾਕੀ ਹੋਰ ਪੂਰਾ ਮੇਲਾ।
ਝੂਟਾ ਲੈਣਾ ਮੈਂ? ਓ ਯਾਰ, ਇਹ ਤਾਂ ਬਾਹਰ ਸਫੈਦੇ ਛੋਟੇ ਬੜੇ ਆ।
ਹੈਗੇ ਆ, ਝੂਟੇ ਜੋਗੇ ਹੈਗੇ ਆ।
ਇਹਦੇ ਝੂਟੇ ਜੋਗੇ ਹੈਗੇ ਤੇਰੇ।
ਚਲੋ।
ਪਾ ਦੋ।
ਹੋਰ ਕਿਆ, ਉਹਦੇ ਪਾ ਪਿੰਗ ਪਾ ਦੇ।
ਨਹੀਂ, ਅੱਗੇ ਸਫੈਦੇ ਬਹੁਤ ਬੜੇ ਦੇ, ਰੱਸਾ ਇੱਕ ਵਾਰੀ ਪਕੜਨੇ ਹੱਥੋਂ ਛੱਡਿਆ, ਸੜਕ ਦੀ ਪਾਲੀ ਛੱਡ ਜਾਣਾ ਉਹਨੇ।
ਇਹ ਕੋਈ ਗੱਲ ਨਹੀਂ, ਥੋੜੇ ਟਾਈਮ ਤੱਕ ਸੌਣ ਵੀ ਆ ਜਾਣਾ। ਇਹ ਤੀਆਂ ਵੀ ਵਗ ਰਹੀ, ਹੁਣ ਸੌਣ ਵੀ ਕੱਟੀ ਗਈ।
ਹਾਂ।
ਸਾਡੇ ਮੇਲਾ ਲੱਗਦਾ ਪੂਰਾ ਇੱਕ ਮਹੀਨਾ ਭਾਜੀ, ਬਹੁਤ ਵੱਡਾ।
ਚੱਲੀਏ ਫਿਰ?
ਚਲੋ, ਮੈਂ ਤਾਂ ਕਹਿੰਦੀ ਆ।
ਮੈਂ ਵੀ ਨਾਲ ਚੱਲੀ।
ਸਤਿ
ਇੱਥੋਂ ਲੈ ਕੇ ਨੰਗਲ ਤੱਕ।
ਲੰਗਰ ਤਾਂ ਬਾਅਦ 20 ਪਿੰਡ ਪੈਂਦੇ ਆ।
ਤੇ ਬਸ ਇੰਨਾ ਹੀ ਵੱਡਾ ਲੱਗਦਾ ਹੁਣ ਤਾਂ ਹੁਣ।
ਭਈਆਂ ਦਾ।
ਆਈ ਨਹੀਂ ਜੀ ਕਹਿਣਾ, ਸਾਡੇ ਬਲੌਗ ਉੱਤਰਾਖੰਡ ਤੋਂ ਵੀ ਦੇਖਦੇ।
ਮੁੜ ਗਿਆ ਤਾਂ ਲੱਗਦਾ ਹੋਣਾ, ਮੁੜ ਗਿਆ ਤਾਂ।
ਰਾਣਾ ਕਹਿੰਦੀ ਮੈਂ ਨਹੀਂ ਜਾਣਾ।
ਮੁੜ ਗਿਆ ਨਾ।
ਰਾਧਾ ਨੇ ਵੀ ਜਾਣਾ ਮੇਲਾ ਦੇਖਣ।
ਰਾਧਾ ਕਿਹੜੀ?
ਹਰਮਨ ਦੀ ਭੈਣ।
ਪਾਪਾ, ਦੋ ਜਾਣੇ ਜੋ ਮੁੜ ਗਏ ਹੁੰਦੇ ਆ।
ਅੱਛਾ।
ਤੁਸੀਂ ਮੁੜ ਗਏ ਜਾਂਦੇ।
ਹਰਮਨ ਦੇ ਪਿੰਡ ਦੀ ਆ, ਮੈਂ ਭੈਣ ਹੀ ਆ।
ਪਿੰਡ ਦੀ ਨਹੀਂ ਹੈਗੀ।
ਉਹ ਯੂਪੀ ਪੈਂਦਾ, ਸਾਡਾ ਯੂਪੀ
ਗੱਲ ਸੁਣ, ਬੜੀ ਹੱਦ ਉੱਪਰ ਧੋਤਿਆ ਬਾੜੀਆਂ ਜਿੰਨੀ ਬਾਟ ਹੋਊਗੀ।
ਚੱਲ ਜਾ।
ਉਹ ਐਦਾਂ ਕਰੋ ਨਾ।
ਇੱਥੋਂ ਲੈ ਕੇ ਰੇਸ਼ਮ ਭਾਜੀ ਘਰ ਤੋਂ ਵੀ ਅੱਗੇ ਆ।
ਫਿਰ ਜਿਹੜੇ ਨੇੜੇ ਭੈਣ ਭਰਾ ਹੀ ਹੁੰਦੇ ਆ।
ਉਹ ਐਦਾਂ ਕਰੋ। ਉਹਨਾਂ ਡੈਡੀ ਨੂੰ ਭੇਜ ਦੋ, ਘੁਮਾ ਲਿਆਵੇ।
ਨਹੀਂ, ਕਹਿੰਦੀ ਸੁਭਾਸ਼
ਐ ਜੀ ਤੁਸੀਂ ਜਾਇਓ, ਘੁੰਮਿਓ।
ਹੋਰ ਇਸ ਬਹਾਨੇ ਮੇਲਾ ਵੀ ਘੁੰਮ ਹੋ ਜਾਊਗਾ, ਨਾਲੇ ਓਦਾਂ ਵੀ ਘੁੰਮ ਹੋ ਜਾਊਗਾ।
ਬਸ ਵੇ ਉਹਦਿਆਂ ਨੂੰ ਅਖੰਡ ਪਾਠ ਦਾ ਭੋਗ ਪਾਉਣੇ ਨੂੰ ਤਿਆਰ, ਜਲੇਬੀਆਂ ਜਲੂਬੀਆਂ ਤਿਆਰ ਰੱਖੀ।
ਸ਼ਾਪਿੰਗ ਹੋ ਜੂਗੀ, ਸ਼ਾਪਿੰਗ ਹੋ ਜੂਗੀ।
ਜਿੱਦਾਂ ਤੁਰ ਪਿਆ ਨਾ ਇੱਥੋਂ, ਉਦਣੇ ਰਿਸ਼ਤੇਦਾਰਾਂ ਨੂੰ ਕਾਰਡ ਭੇਜਦੀ।
ਨਾਲੇ ਸ਼ਾਪਿੰਗ ਹੋ ਜੂਗੀ, ਖਾ ਲੈਣਾ ਨਹੀਂ ਉਹ ਨਹੀਂ ਹੈ।
ਮਹੀਨ 20 ਦਿਨ ਹੋਰ ਮੱਝ ਨੂੰ।
ਕੀ ਕਰੀਏ ਫਿਰ? ਫਿਰ 3 ਮਹੀਨੇ ਫੇਰ ਦੇਖਣਗੇ ਆਲੇ ਦੁਆਲੇ। 20 ਦਿਨ ਦੇਖਦੇ ਦੇਖਦੇ ਨੂੰ 2 ਸਾਲ ਹੋ ਗਏ।
ਨਾ ਦੁੱਧ ਹੈ ਨਹੀਂ ਹੁਣ ਉਹਦੇ।
ਦੁੱਧ ਤਾਂ ਦੇਈ ਜਾਂਦੀ ਆ, ਦੋ ਗੜਵੀਆਂ ਢਾਈ ਗੜਵੀਆਂ ਦੇ ਦਿੰਦੀ ਆ, ਏਦਾਂ ਤੇ ਨਹੀਂ। ਦੁੱਧ ਨੂੰ ਮੈਂ ਇਕੱਲੇ ਨੂੰ ਕੀ ਕਰਾਂਗੇ? ਬਾਅਦ ਵਿੱਚ ਫੇਰ ਕੀ ਕਰਾਂਗੇ? ਸਾਡੇ ਤਾਂ ਰੇੜਾ ਵੀ ਹੈ ਨਹੀਂ ਜੋੜ।
ਬਾਅਦ ਚ ਮੈਂ ਬੈਠਾ।
ਹਾਂ, ਫੇਰ ਤਾਂ ਉਹਨਾਂ ਥੱਲੇ ਨੂੰ ਡਿੱਗ ਆਈ ਜਾਣਾ।
ਆਹੋ।
ਜਾਂ ਤਾਂ ਮੈਂ ਕਹੀ ਮੈਂ ਇੱਥੇ ਕਿ ਟਿਕਿਆ ਰਹੂੰਗਾ।
ਮੈਂ ਵੀ ਬੈਠੀ ਆ।
ਹੋਰ ਨਹੀਂ, ਮੈਂ ਚੰਗੀ ਬਹੁਤ ਹੀ ਪਤਾ ਨਹੀਂ ਕਿਆ ਗੱਲ ਹੋ ਗਈ।
ਮੈਂ ਤਾਂ ਮੇਰੇ ਦੇਣੇ ਜੀ ਨਹੀਂ ਕਰਦਾ ਸੀ।
ਦੇਣਾ ਮੈਨੂੰ ਮੈਂ ਦੀ ਫੈਟ 11 0 ਤੇ ਟੁੱਟਦੀ ਨਹੀਂ।
ਅੱਛਾ ਜੀ।
ਇੰਨੀ ਫੈਟ ਹੈ, ਮੈਂ ਦੁੱਧ ਵੀ 15 16 ਕਿਲੋ ਦਿੰਦੀ ਹੈ।
ਕਮਾਲ ਹੋ ਗਈ।
ਇੱਧਰ ਤੂੜੀ ਪਰ ਪੇੜਾ ਪਾ ਦੇ।
ਅੱਛਾ ਜੀ।
ਪੰਜਵੇਂ ਛੇਵੇਂ ਸੂਆ ਹੋ ਗਈ ਲੜਕ ਮੈਂ ਕਹਿੰਦਾ।
ਨਹੀਂ, ਪੰਜਵੇਂ ਛੇਵੇਂ, ਚੌਥੇ ਸੂਣਾ ਸਾਡੇ ਕੋਲ।
ਡੱਬਾ ਮਾਰ ਕੇ ਆਂਦੀ ਲੰਮੀ ਥੋੜੀ ਜਾਈ।
2 ਸਾਲ ਹੀ ਤਾਂ ਸੂੰਦੀ ਆ।
ਸੂ ਵੀ ਤਾਈ ਵਾਹ, ਪਤਾ ਲੱਗੂ ਕਿੰਨਵੇਂ ਸੂਆ।
ਸੁਣਦੀ ਨਹੀਂ ਹੈ।
ਅਰੇ ਜੇ ਕੈਲਸ਼ੀਅਮ ਦੀ ਬੋਤਲ ਇਹਨੂੰ ਹੁਣ ਇੱਕ ਇੱਕ ਦੇ ਦਈਏ।
ਕਾਸ਼ੀ ਨੇ ਕਰਨਾ ਇਹਨੂੰ।
ਭਈ ਇਹ ਤਾਂ ਮੈਂ ਕਿਹਾ ਐਤਕੀ ਸੂਈਆਂ ਤੇ ਖਰੇ ਫਲਾ ਨਹੀਂ ਹੋਈ ਹੋਈ ਤੇ ਨਹੀਂ ਘੱਟ ਵੱਧ ਹੋ ਗਈਆਂ।
2 ਸਾਲ ਹੋ ਗਈ ਘਾਟ ਬੈਠੀ ਹੈ।
ਬੋਲ ਬੋਲ, ਕਿਆ ਬੋਲਣਾ?
ਪਤਾ ਲੋ ਵੀ ਇਹਦੀ ਘਾਟ ਪੂਰੀ ਕਰ ਜਾਏ।
ਨਹੀਂ, ਕੈਲਸ਼ੀਅਮ ਦਾ ਐਡਾ ਮਾਸੀ ਰੌਲਾ ਨਹੀਂ ਹੈ ਕੋਈ ਵੀ। ਨਹੀਂ ਨਹੀਂ।
ਕਾਸ਼ ਨੇ ਤਾਜੀ ਸੂਈ।
ਓਏ ਤਾਂ ਕਹਿੰਦੀ।
ਉਹ ਤਾਂ ਤਾਜੀ ਨੂੰ ਇਹ ਹੁੰਦੀ ਹੈ ਜੀ, ਤਾਜੀ ਸੂਈ ਡੰਗਰ ਨੂੰ।
ਇਹ ਤਾਂ ਕਹਿੰਦੀ ਪਤਾ ਨੀ ਕਮਜ਼ੋਰੀ ਹੋਣੀ।
ਮੈਂ ਕਿਹਾ ਕਮਜ਼ੋਰੀ ਏਦਾਂ ਕੋਈ ਗੱਲ ਨਹੀਂ।
ਨਹੀਂ, ਨਹੀਂ, ਨਹੀਂ। ਨਹੀਂ ਨਹੀਂ, ਉਹ ਤਾਂ ਤਾਜ਼ੇ ਡੰਗਰ ਨੂੰ ਇਹ ਹੁੰਦੀ ਜੀ, ਮੁੜ ਕੇ ਤਾਂ ਕੋਈ।
ਆ ਗਈ ਭਰੈਂਡ।
ਮੈਂ ਦੇਖ ਲਾ ਇਹਨੂੰ, ਅਸੀਂ ਮਹੀਨੇ ਦੇ ਵਿੱਚ 50 ਕਿਲੋ ਬੜੇ ਵਿੱਚ ਝਾੜ ਦਈਦੇ ਆ।
ਅੱਛਾ ਜੀ।
ਘਰ ਦਾ ਬੇੜਾ ਸੀ ਜ਼ਿਆਦਾ ਪਾਈਦਾ, ਬਾਹਰ ਦਾ ਘੱਟ ਪਾਈਦਾ।
ਚੌਲ, ਮੱਕੀ।
ਚੌਲ, ਮੱਕੀ ਅਸੀਂ ਘਰ ਦੀ ਚੰਗੀ ਪਿਆਈ ਦੀ ਆ। ਹੈਨਾ, ਫੇਰ ਵਿੱਚ ਆਹ ਹੋਰ ਤਾਰਾ ਮੀਰਾ ਸੌਂਫਾ ਸਾਰਾ ਕੁਝ ਪਾ ਕੇ ਰਲਾ ਕੇ।
ਬੋਲ।
ਫਿਰ ਤਾਂ ਹੀ ਫੈਂਟ ਆਉਂਦੀ ਹੈ ਜੀ, ਵਧੀਆ ਫੈਂਟ
ਏ ਨਾਨੀ, ਮਾੜੀ ਸ਼ਾਂਤ ਰੱਖੀ ਨੇ, ਬੋਲਣਾ ਕੁਛ, ਬੋਲ।
ਤੁਸੀਂ ਦੱਸ।
ਹੈ ਹੈ।
ਕਿੱਦਾਂ? ਹੌਲੀ।
ਆਵਾਜ਼ ਵੀ ਤਾਂ ਤੇਰੀ ਅੱਗੇ ਨਹੀਂ।
ਆਪੇ ਹੀ ਲੱਗੀ, ਆਪੇ ਹੀ ਲੱਗੀ। ਨਹੀਂ, ਹੱਸਦੇ ਨਹੀਂ, ਹੱਸਦੇ ਨਹੀਂ, ਤੂੰ ਚੁੱਪ ਕਰ ਜਾ ਪਹਿਲਾਂ, ਹੱਸਣਾ ਨਹੀਂ ਤੈਨੂੰ ਦੇਖ ਕੇ ਹੱਸਾਂਗੇ।
ਹਾਂ, ਚੁੱਪ ਕਰਕੇ ਦੱਸ, ਚੁੱਪ ਕਰਕੇ।
ਅੱਖਾਂ ਬੰਦ ਕਰਕੇ ਦੱਸ ਦੇ ਕਿਆ ਕਹਿੰਦੀ ਹੈ।
ਕੋਈ ਭੁੱਲ ਗਿਆ।
ਕੋਈ ਨਹੀਂ, ਅਸੀਂ ਮੈਂ ਕਹਿੰਦੇ ਮੇਰਾ ਕਿਤੇ ਜੂਸ ਨਿਕਲ।
ਕਹਿੰਦੀ ਕੋਈ ਹੱਸਣੇ ਵਾਲੀ ਗੱਲ ਨਾ ਕਰੋ, ਮੇਰੇ ਨੱਕ ਚੋਂ ਜੂਸ ਨਿਕਲ।
ਮੈਂ ਕੀ ਹੋ ਗਿਆ ਕਿ ਖਾਲੀ ਬੋਤਲਾਂ ਹੋਣੀਆਂ ਆ ਤੇਰੇ ਮਹਿੰਗੀਆਂ ਵਿਕਦੀਆਂ।
ਤਾਂ ਮੇਰਾ ਮੁੰਡਾ ਕਿੱਧਰ ਹੈ ਕੋਈ?
ਉਹ ਗਲਾਸ ਬਥੇਰਾ ਚੌੜਾ, ਕੋਈ ਗੱਲ ਨਹੀਂ, ਪੈਣ ਦੇ ਵਾਪਸੀ।
ਹਾਏ ਹਾਏ।
ਦੁਬਾਰਾ ਫੇਰ ਚੱਲ ਜਾਣਾ ਅੰਦਰ ਕੋਈ ਗੱਲ।
ਇਹ ਉਹ ਫਿਲਟਰ ਹੋ ਕੇ ਆਈ ਜਾਣਾ, ਜਾਈ ਜਾਣਾ ਇੱਥੇ।
ਫਿਰ ਤੁਸੀਂ ਬੋਲਿਆ।
ਹੋਰ ਉਧਰ ਮਾਨਕ ਵਾਲੇ ਕਿੱਦਾਂ ਆਈ?
ਠੀਕ ਆ, ਟਾਈਮ ਪਾਸ ਕਰੀ ਜਾਂਦੇ।
ਆਪਰੇਸ਼ਨ ਕਰਾਇਆ ਹੁਣ ਅੱਖ ਦਾ।
ਹੁਣ ਅੱਖ ਦਾ ਆਪਰੇਸ਼ਨ ਹੋਇਆ ਮੰਮੀ।
ਕਿਹਦਾ?
ਮੰਮੀ ਦਾ।
ਕਿਆ ਨਿੱਘ ਘਟ ਗਈ ਸੀ?
ਇਸ ਹੀ ਹਟ ਗਿਆ ਸੀ, ਰੋ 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 ਕੇ ਅੱਖਾਂ ਹੀ ਖਰਾਬ ਕਰ ਲਈਆਂ।
ਉਹ ਕਿਆ ਬੰਦਾ ਕਰੇ, ਮਾਂ ਬੈਠੀ ਆ, ਮੁੰਡਾ ਤੁਰ ਗਿਆ, ਦੇਖ ਲਓ। ਹਾਂ।
ਦਮਨ ਵੀਰੇ ਦੇ ਨਾਨਕਿਆਂ ਦੀ ਗੱਲ ਕਰਦੇ?
ਮਾਮੇ ਜੀ, ਹਾਂ, ਮਾਮਾ ਜੀ ਦੇ। ਚਲੋ ਲਓ ਜੀ, ਪ੍ਰਾਹੁਣਾ ਜੀ ਸਾਡੇ ਸੌਂ ਗਏ।
ਹੁਣ ਜੀ ਅੱਜ
ਨੀਂਦ ਇਹ ਬੜੀ ਪਿਆਰੀ ਆਈ।
ਹਾਂ, ਆਈ ਭਾਵੇਂ 10 15 ਕੇ ਮਿੰਟ ਆ।
ਹੁਣ ਜੀ ਆ ਚੁੱਕੇ ਆ ਲੰਚ।
ਹੈ?
ਹੁਣ ਆ ਚੁੱਕੇ ਲੰਚ।
ਲੰਚ।
ਚੱਕ।
ਅੱਛਾ।
ਆਹ ਹੈ ਆਲੂ ਪੂਰੀਆ। ਜੋ ਨਹੀਂ ਹੈ ਪਕੌੜੇ ਪਕੌੜੇ ਹੁੰਦੇ, ਬਟੇ ਕਿਆ ਹੈ ਇੱਕ ਭੁਜੀਆ, ਇੱਕ ਬਿਸਕਿਟ।
ਡਿਨਰ, ਬ੍ਰੇਕਫਾਸਟ
ਅੱਛਾ ਜੀ, ਚਾਹ ਜੀ।
ਯੋ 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 ਯੋ।
ਯੋ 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 ਯੋ, ਓਕੇ ਯੋ।
ਇਹਨੂੰ ਕਹਿੰਦੇ ਗਿਰੀ ਪਕੌੜਾ।
ਹਾਂ, ਗਿਰੀ ਪਕੌੜਾ।
ਹੂੰ।
ਇੱਧਰ ਆ ਗਈ ਜੀ ਚਾਹ। ਬੱਲਾ ਬੱਲਾ, ਚਾਹ ਵਾਲੇ ਕੱਪ ਵੀ ਸੁੱਖ ਨਾਲ ਪਾਉਣੇ ਪਾਉਣੇ।
ਹੈ ਦਮੇ, ਤੂੰ ਪੀ ਯਾਰ।
ਮਾਤਾ ਦਾ ਹੱਥ ਨਹੀਂ ਘੁੰਮਿਆ ਤੁਹਾਨੂੰ।
ਹਾਂਜੀ।
ਹਾਲੇ ਮਾਤਾ ਨੇ ਗਈ ਰਸੋਈ ਵੱਲ ਨੂੰ।
ਹਾਂ, ਜੇ ਮਾਸੀ ਜਾਂਦੇ ਫੇਰ ਗਲਾਸ ਭਾਵੇਂ
ਤਾਂ ਵੱਡੇ ਗਲਾਸ ਹੋਣੇ ਸੀ। ਮੈਂ ਵੀ ਦੱਸ ਦਿੰਦੀ ਵੀ ਅਸੀਂ ਨਾ ਥੋੜੀ ਪੀਦੀ ਹੈ, ਨਾ ਕਿਸੇ ਨੂੰ ਪਿਲਾਈ ਦੀ ਹੈ।
ਹਾਂ, ਵੀ ਜਿੱਦਾਂ ਆਪ ਖਾਈਦਾ ਪੀਦਾ,
ਖਾਣਾ ਪੀਣਾ ਉਦਾਂ ਹੀ।
ਭਰ ਕੇ ਪੀਓ, ਭਰ ਕੇ ਬਣਾਓ।
ਉਹ ਜਿਹਾ ਹਿਸਾਬ ਰੱਖਣਾ ਵੀ ਰਿਸ਼ਤੇਦਾਰਾਂ ਨਾਲ ਵੀ। ਹਾਂ,
ਤੁਸੀਂ ਵੀ ਗਾਹਾਂ ਧਿਆਨ ਰੱਖਿਓ ਭਾਈ, ਜੇ ਅਸੀਂ ਆਵਾਂਗੇ ਅਸੀਂ ਥੋੜੀ ਨਹੀਂ ਪੀਂਦੇ।
ਬਸ ਠੀਕ ਆ ਜੀ।
ਨਾ ਰੱਖਿਓ।
ਹਾਂ, ਹੁਣ ਸੁਣ ਲਾ ਜੈਸਮੀਨ।
ਬਣਦਾ ਨਹੀਂ ਛੋਟਿਆਂ ਦਾ ਕੁਛ।
ਹਾਂਜੀ ਹਾਂਜੀ, ਠੀਕ ਹੈ।
ਹੁਣ ਸੁਣ ਲਾ ਭਾਈ, ਜਦ ਮਾਸੀ ਜੀ ਨਹੀਂ ਆ ਗਏ।
ਅੱਧਾ ਕਿਲੋ ਵਾਲਾ ਤੁਹਾਡੇ ਵਾਲਾ ਗਲਾਸ ਉਹ ਭਰ ਦੇ ਕਰੂਗੇ।
ਹਾਂ, ਸਹੀ ਗੱਲ।
ਮੇਰੇ ਵਰਗੀ ਦਾ ਤਾਂ ਪਾਈਆ ਨੇ ਵਿਸਰਜਣ, ਮਾਸੜ ਦਾ ਤੁਹਾਡਾ ਅੱਧਾ ਕਿਲੋ ਦਾ ਕੱਪ, ਉਹ ਨਹੀਂ ਤੁਹਾਡੇ ਨਾਲ ਬਣਦਾ ਕੁਛ।
ਠੀਕ ਆ, ਨਹੀਂ ਠੀਕ ਆ।
ਨਾ ਨਾ, ਠੀਕ ਆ।
ਸਵੇਰ ਦੇ 9 ਵਜੇ ਤੋਂ ਪਹਿਲਾਂ ਪਹਿਲਾਂ ਚਾਰ ਵਾਰ ਪੀ।
ਚਾਰ ਵਾਰ ਪੀ ਲੈ, ਫੇਰ ਵੀ ਕਹੀ ਜਾਵੇ, ਦੇਖ ਲੈ ਜੇ ਦਮਨ ਦੀ ਚਾਹ ਚੋਂ ਬਚੀ ਹੋਵੇ ਤਾਂ ਮੈਨੂੰ ਫੇਰ ਦੇ ਦੇ। ਮੈਂ ਕਿਹਾ ਭਰਾਵਾ ਪੱਟੇ ਵੱਡੇ ਆਉਂਦਾ।
ਕਦੇ ਸ਼ੂਗਰ ਵਾਲੇ ਨਹੀਂ ਚਾਹ ਪੀਂਦੇ ਆ।
ਨਹੀਂ ਹਾਂ,
ਬਾਤ ਹੀ ਨਹੀਂ ਮੇਰੀ ਗੱਲ, ਇੱਕੋ ਦਿਨ ਵਧੀਆ ਵੀ ਦੱਸਦਾ ਸੀ ਡਾਕਟਰ, ਕਹਿੰਦਾ ਇਸ ਦਵਾਈ ਨਾਲ ਵਧਣੀ ਸੀ। ਉਹ ਦਵਾਈ ਏਦਾਂ ਦੀ ਆ, ਉਹਦੇ ਨਾਲ ਵੱਧਦੀ ਆ।
ਅੱਛਾ।
495 ਸ਼ੂਗਰ ਹੋ ਗਏ ਉਧਰੋਂ।
ਕਿੰਨੇ?
200।
400।
ਬੱਲਾ ਬੱਲਾ ਬੱਲਾ।
ਲੱਤਾਂ ਵੀ ਖੜ ਗਈਆਂ, ਅੱਖਾਂ 'ਚੋਂ ਪਾਣੀ ਨਿਕਲੇ, ਬੁਰਾ ਹਾਲ।
ਦੇਖ ਪਿਆ ਸੀ ਇੱਥੇ ਹੀ ਇਹ ਦਰਵਾਜ਼ੇ ਮੂਹਰੇ।
ਫੇਰ ਤਾਂ ਬਹੁਤ ਵੱਧ ਗਈ ਤੀ ਜੀ 495।
ਜ਼ਿਆਦੇ ਜ਼ਿਆਦੇ।
ਲੱਤਾਂ ਖੜ ਗਈਆਂ, ਲੱਤਾਂ ਨਹੀਂ ਤੁਰਦੀਆਂ।
ਅੱਛਾ।
ਟਾਈਫਾਇਡ ਵੀ ਸੀ ਇਹਨਾਂ ਵਿੱਚ ਵਧੀਆ।
ਹਾਂ, ਉਹਨੇ ਵੀ
ਟਾਈਫਾਇਡ ਵੀ ਹੁਣ ਡਾਕਟਰ ਨੇ ਦੱਸਿਆ ਵੀ ਫੁੱਲ ਆ ਤੁਹਾਨੂੰ, ਤੁਸੀਂ ਆਰਾਮ ਕਰੋ, ਤੁਰੋ ਫਿਰੋ ਨਾ।
ਕਿਆ ਚੀਜ਼ ਹੈ?
ਟਾਈਫਾਇਡ ਜਿਹੜਾ ਕਹਿੰਦਾ ਫੁੱਲ ਆ ਇਸ ਵੇਲੇ, ਜ਼ਿਆਦਾ ਆ ਤੁਹਾਨੂੰ ਜਿੱਦਾਂ ਤੁਹਾਡਾ।
ਇਹ ਲਿਆ ਕਿਸ ਦਿਨ?
ਉਹ ਆਉਣਾ ਆ ਭਰਾਵਾ ਇੱਕ ਸਾਡੇ ਭੈਣ ਜੀ ਆ, ਉਹ ਰੋਜ਼ ਇਹ ਕਹਿੰਦੀ ਜਾਣਾ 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 ਜਾ ਹੁੰਦਾ।
ਅਜੇ ਤੇ ਅਜੇ ਰਿਪੋਰਟ ਵੀ ਨਹੀਂ ਆਈ ਸੀ ਅਜੇ, ਮਿਰਚਾਂ ਵੀ ਗੁੱਡਣ ਲੱਗ ਗਏ ਡੈਡੀ।
ਉਹ ਫਿਰ ਜਿਹੜੇ ਬੰਦੇ ਨੇ ਕੰਮ ਕਰਿਆ ਵਾ ਉਹ ਤੇ ਕਿੱਥੇ ਬੈਠ
ਉਹਨਾਂ ਤੇ ਰਹਿ ਨਹੀਂ ਹੁੰਦਾ।
ਉਹ ਬੈਠ ਨਹੀਂ ਸਕਦਾ।
ਬਿਲਕੁਲ ਬਿਲਕੁਲ ਜੀ, ਹਾਂ।
ਤੇ ਲੈ ਆਈ, ਬਣਾ ਹੋ ਜਾਊਗਾ ਆਪਾਂ।
ਸੋਮਵਾਰ ਹੀ ਕਹਿੰਦਾ ਸੀ ਰਿਪੋਰਟ ਲੈ ਜਾਈ, ਸੋਮਵਾਰ ਜਾ ਨਹੀਂ ਹੋਇਆ, ਬੁੱਧਵਾਰ ਹੀ ਮੈਂ ਹੀ ਲਗਾਈ ਧੱਕੇ ਨਾਲ। ਮੈਂ ਕਿਹਾ ਹੁਣ ਜਾਂਦਾ ਹੋਇਆ ਦਿਖਾ ਕੇ ਜਾ ਪਹਿਲਾਂ। ਇਹ ਕੰਮ ਤਾਂ ਮੁੱਕਣਾ ਹੀ ਨਹੀਂ ਜਿੰਦੀ ਜਾਨ ਨੂੰ।
ਲੈ ਹਾਂ।
ਬਿਲਕੁਲ ਬਿਲਕੁਲ ਜੀ। ਚਲੋ ਫਿਰ ਛਕੋ ਹੁਣ ਚਾਹ ਜੀ।
ਲੱਗ ਕੇ ਵੇ ਮਾਸੀ ਦਿਲ ਤੇ ਤੇ ਦੂਰ ਜਾਣ ਦੇ ਹਾਲ ਹੋ ਗਿਆ ਟਾਈਮ।
ਦੂਰ ਨਹੀਂ ਜਾਣਾ।
ਚਲੋ ਠੀਕ ਹੈ ਜੀ ਮਾਸੀ ਫਿਰ ਆਇਓ, ਮਾਰਿਓ ਕਿਤੇ ਗੇੜਾ ਜੀ।
ਆਵਾਂਗੇ ਬਸ।
ਫੂਲ ਹੋਣਾ ਸਿੱਧਾ।
ਹਾਂਜੀ।
ਕਿਤੇ ਨਹੀਂ ਰਸਤੇ 'ਚ ਰੁਕਣਾ।
ਫੂਲ ਤੇ ਬਾਅਦ
ਅਸੀਂ ਆਉਂਦੇ ਵੀ ਨਹੀਂ ਰੁਕਣਾ ਸੀ, ਜਾਂਦੇ ਵੀ ਨਹੀਂ ਰੁਕਣਾ। ਬਸ ਪੁਰਾਣੇ ਹੁਣ ਛੱਡ ਦੇਣੇ ਆ।
ਹਾਂ, ਨਵੇਂ ਨਵੇਂ।
ਨਵੇਂ ਨਵੇਂ ਰੱਖਣੇ। ਨਵੇਂ ਨਵੇਂ ਮਿੱਤ ਤੇ ਪੁਰਾਣੇ ਕਿਹਦੇ ਚਿੱਤ।
ਹਾਂਜੀ ਹਾਂ।
ਰੱਖ ਨਵੇਂ ਨਵੇਂ ਆ।
ਨਵੇਂ ਨਵੇਂ ਰੱਖਣੇ ਜਿਹਨੂੰ ਲੋੜ ਹੋਊਗੀ।
ਯਾਰ ਨਿਆਣਿਆਂ ਨਾਲ ਯਾਰੀਆਂ, ਪੁਰਾਣਿਆਂ ਨੂੰ ਗੁੱਡ ਲੱਕ ਵੈਰ।
ਸੱਚੀ ਗੱਲ ਹੈ।
ਫੋਟੋ ਭੇਜਣੀ, ਟੋਲ ਤੋਂ ਮੁੜ ਗਏ ਆ।
ਹੁਣ ਅਸੀਂ ਚੱਲੇ ਦੂਸਰੇ ਦੇ ਕੜਾ।
ਜਿਹਨੂੰ ਲੋੜ ਹੋਊਗੀ
ਹੈ?
ਹੁਣ ਅਸੀਂ ਚੱਲੇ ਦੂਸਰੇ ਕੜਾ।
ਦੂਸਰੇ ਦੇ ਘਰ।
ਆਪਾਂ ਹੁਣ ਤੁਹਾਡੇ ਘਰੇ ਆਉਣਾ ਨਹੀਂ ਆ।
ਹੈਲੋ।
ਨਹੀਂ ਉਹ ਸਿੱਧਾ ਫੂਲੇ ਜਾਣਾ।
ਹੁਣ ਤੁਹਾਡੇ ਘਰੇ ਆਉਣਾ ਨਹੀਂ ਆ। ਆਪਾਂ ਟੋਲ ਤੋਂ ਮੁੜ ਜਾਣਾ ਆ।
ਨਹੀਂ ਨਹੀਂ, ਟੋਲ ਤੋਂ ਨਹੀਂ, ਫੂਲ ਫੂਲ ਗਾਹਾਂ ਜਾ ਕੇ ਮੁੜਨਾ।
ਨਹੀਂ, ਚਲੋ ਚਲੋ, ਮੈਨੂੰ ਪਹਿਲੀ ਵਾਰ ਨਹੀਂ ਦੇਖਣਾ।
ਪੰਜ ਵਾਰ ਅਸੀਂ ਰਹਿ ਗਏ ਇਹਨਾਂ ਦੇ ਘਰ।
ਹਾਂ।
ਤੁਹਾਡੇ ਵੀ ਇੱਕ ਦੋ ਵਾਰ ਆ ਗਏ ਆ।
ਉਹ ਭਰਾਵਾ, ਹੁਣ ਆ ਕੇ ਤਾਂ ਹੀ ਤਾਂ ਆਏ ਆ ਅਸੀਂ।
ਹਾਂ, ਰਾਤ ਰਹਿਣ ਦੀ ਗੱਲ ਕਰ।
ਕਿਹਦੇ ਨਾਲ ਆਵਾਂਗੇ ਰਾਤ ਨੂੰ ਕਿਸੇ ਦਿਨ?
ਕੋਈ ਨਹੀਂ।
ਚੱਲਦੀ ਆ ਹੁਣ ਆਪਾਂ ਭਾਜੀ ਘਰ ਜਾਇਆ ਨਹੀਂ ਕਰਨਾ।
ਜਦੋਂ ਮੱਝਾਂ ਮੇਰੀਆਂ ਵੇਚੀਆਂ ਫਿਰ ਲਾਉਂਗਾ ਨਹੀਂ ਮੱਝਾਂ 5-4 ਦਿਨ ਫਿਰ
ਟੋਲ ਤੋਂ ਮੁੜ ਕੇ ਫੋਟੋ ਭੇਜਿਆ ਕਰਨੀ ਆ, ਆਪਾਂ ਇੱਥੋਂ ਮੁੜ ਗਏ ਆ।
ਆ
ਫੋਟੋ ਤੇ ਮਿਲਿਆ ਕਰਨਾ ਹੁਣ ਤੂੰ।
ਨਹੀਂ ਮਾਸੀ ਜੀ, ਆ ਦੰਮਾ ਦਾ ਉੱਥੇ ਸ਼ਗਨ ਢਾਬੇ 'ਤੇ ਬੈਠ ਕੇ ਨਾ ਤਿੰਨ ਚਾਰ ਵਾਰ ਗਿਆ ਇਹ, ਕਦੇ ਦਿੱਲੀ ਨੂੰ, ਕਦੇ ਕਿਤੇ ਪਟਿਆਲੇ ਵਿਆਹ।
ਬਾਜੀ, ਤੁਹਾਡੀ ਸੜਕ ਤੇ ਆਪਾਂ ਇੰਨੀ ਵਾਰ ਲੰਘੇ ਆ ਨਾ, ਮੈਨੂੰ ਕਹਿੰਦੀ ਮੈਂ ਇੱਕ ਮੈਨੂੰ ਤੁਹਾਡਾ ਨਾਂ ਯਾਦ ਹੁੰਦਾ, ਮੈਂ ਕਹਿੰਦੀ ਦੇਖ ਜੈਸਮੀਨ ਦੀਦੀ ਘਰ ਦੀ ਰੋਡ ਜਾਂਦੀ ਆ।
ਆਹ ਦੇਖ ਲਓ ਫਿਰ।
ਬਸ ਆਈ ਨਹੀਂ ਹੁੰਦਾ, ਉੱਥੇ ਨੂੰ ਟੈਕਸ ਜ਼ਿਆਦਾ ਲੱਗਦਾ
ਦੋ ਵਾਰ ਤੇ ਇਹਨਾਂ ਨੂੰ ਹੀ ਭੇਜਤੀ ਮੈਂ ਵੀਡੀਓ ਬਣਾ
ਤਾਂ ਹੀ ਤਾਂ ਕਹਿੰਦੀ ਤੁਹਾਨੂੰ ਟੈਕਸ ਜ਼ਿਆਦਾ ਲੱਗਦਾ। ਹੁਣ ਐਂ ਕਰੂੰਗੇ, ਜਦ ਤੱਕ ਇਹ ਪੰਜ ਵਾਰੀ ਆਪਣੇ ਘਰ ਰਹਿਣ ਨਹੀਂ ਆਉਂਦੇ, ਆਪਾਂ ਨੇ ਹੁਣ ਇੱਥੇ ਨਹੀਂ ਆਉਣਾ ਚਾਹੁੰਦਾ। ਮਾਸੀ ਨਾਲ ਹੈਗੀ ਆ, ਮਾਸੀ ਆਪਣੀ ਆਉਣਾ।
ਹੈਲੋ, ਅਸੀਂ ਤੁਹਾਡੇ ਘਰ ਕਿੰਨੀ ਵਾਰ ਆਏ ਤੁਹਾਨੂੰ ਪਤਾ?
ਸਿਰਫ ਇੱਕ ਮੈਨੂੰ ਮੇਰੇ ਵਿਆਹ
ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ।
ਇੱਕ ਮੇਰੀ ਗੱਲ
ਇਹਨਾਂ ਘਰ ਤੋਂ ਤੁਹਾਡੀ ਹਫਤਾ ਰਹਿ ਗਿਆ ਇਕੱਠੇ।
ਨਹੀਂ ਚੱਲ ਕੋਈ ਗੱਲ ਨਹੀਂ।
ਨਹੀਂ, ਪਤਾ ਨਹੀਂ ਮੈਨੂੰ।
ਇਹ ਪਤਾ
ਇਹਨਾਂ ਦਾ ਘਰ ਉੱਪਰ ਆ।
ਘਰ ਦੀ ਗੱਲ ਕਰਦੀ, ਘਰ ਦੀ।
ਉਹ ਵੀ ਤੇਰੇ ਘਰੇ ਹੀ ਹੈ ਤੇਰੇ ਨਾਲ ਰਹੇ।
ਜਿੱਦਣ ਅਸੀਂ ਜਾਣਾ ਸੀ ਉਦਣ ਵੀ, ਉਤੋਂ ਇੱਕ ਵਿਆਹ ਵਾਲੇ ਦਿਨ ਵੀ ਰਾਤ ਰਹੇ, ਉਸ ਤੋਂ ਬਾਅਦ ਜਿੱਦਣ ਉੱਥੋਂ ਆਏ ਉਦਣ ਵੀ ਰਾਤ।
ਜੱਦੀ ਮੈਂ ਸੋਜੀ ਸੰਭਾਲੀ ਪਿਆ,
ਮੇਰੀ
ਸੋਜੀ ਤਾਂ ਸੰਭਾਲੀ ਪਈ ਆ, ਵਿਆਹ ਤੇ ਬਾਅਦ ਦੀ ਗੱਲ ਕਰਦੀ ਆ।
ਸਿਆਣਾ ਬੰਦਾ ਨਿਆਂ ਕਰਦਾ ਹੁੰਦਾ ਨਾ।
ਹਾਂ।
ਇਹਨਾਂ ਦਾ ਸਵੇਰ ਨੂੰ ਪਰੌਠਾ।
ਆ ਮਾਸੀ ਜੀ ਦੀ ਸੁਣੋ ਪਹਿਲਾਂ, ਮਾਸੀ ਜੀ ਦੀ।
ਥੱਲੇ ਆ ਜਾਓ, ਉੱਪਰ ਨਾ ਜਾਇਓ।
ਹਾਂ।
ਲਾਇਆ ਤਾਂ
ਕਹਿੰਦੇ ਥੱਲੇ ਮੰਮੀ ਕੋਲ ਨੂੰ ਆ ਜਿਓ, ਆਪਾਂ ਉੱਤੋਂ ਥੱਲੇ ਆ ਜਾਂਗੇ ਸੌਣ।
ਅਸੀਂ ਤਾਂ ਐਂ ਕਰ ਲੈਣਾ।
ਉੱਪਰ ਨਹੀਂ ਜਾਣਾ।
ਨਹੀਂ ਆ ਮੰਮੀ, ਆ ਪਤਾ ਨਹੀਂ ਕੌਣ ਆਉਂਦੀ।
ਆਹ ਪਤਾ ਨਹੀਂ ਕਿਹੜੀ ਆਈ ਆ।
ਚਲੋ ਠੀਕ ਹੈ ਜੀ ਫਿਰ।
ਚਲੋ ਠੀਕ ਹੈ ਜੀ ਫਿਰ।
ਆ ਤੁਸੀਂ ਆਪਣਾ ਸਮਾਨ
ਉਰੇ ਆ, ਉਰੇ ਉਰੇ ਦਾ ਮਾੜਾ ਜਿਹਾ।
ਗੱਲ ਤਾਂ ਸੁਣ, ਇੱਧਰ ਗੱਲ ਸੁਣ।
ਇੱਧਰ ਨੂੰ ਤਾਂ ਆ ਯਾਰ।
ਇੱਧਰ ਗੱਲ ਸੁਣ।
ਬਲੌਗ ਦੇਖਦਾ ਹੁੰਦਾ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ ਨੂੰ।
ਕਹ ਸਤਿ ਸ਼੍ਰੀ ਅਕਾਲ ਜੀ। ਹੱਥ ਜੋੜ ਕੇ।
ਬੁਲਾਉਣੀ ਨਹੀਂ ਕਹਿੰਦਾ।
ਹੱਥ ਜੋੜ ਕੇ ਬੁਲਾਈ ਜਾਂਦਾ।
ਹਾਂ, ਬਲੌਗ ਦੇਖਦਾ ਹੁੰਦਾ ਹੈ? ਦੇਖ ਲੈ ਫਿਰ, ਤੇਰੇ ਨਾਮ ਤੂੰ ਕਿਹਾ ਤਾਂ ਨਾ ਫੋਨ ਕਰਕੇ ਵੀ ਮੇਰੇ ਨਾਲ ਦਾ ਨਾਮ ਰੱਖਿਓ ਮਨਕੀਰਤ ਕਾਕੇ ਦਾ।
ਫੋਨ ਤੇ ਦੇਖਿਆ ਵਾ।
ਹਨਾ?
ਫੋਨ ਕਰਿਆ ਸੀ ਨਾ ਮੇਰੇ ਨਾਲ ਕਰੀ।
ਦੇਖ ਲੈ ਫਿਰ, ਅਸੀਂ ਮਨਕੀਰਤ ਤੇ ਰੱਖਤਾ।
ਤੂੰ ਵੀ ਵੇਖ ਲਈਏ, ਆ ਜਾ।
ਜਾ ਮਾਸੀ।
ਆ ਜਾ ਉਰੇ।
ਲਓ ਜੀ, ਆ ਗਏ ਅਸੀਂ ਆਪਣੀ ਭੈਣ ਦੇ ਘਰਾਂ। ਹਾਂਜੀ ਪ੍ਰਾਹੁਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਆ ਜੀ?
ਵਧੀਆ ਜੀ, ਵਧੀਆ।
ਹਾਂ, ਚਲੋ ਵਧੀਆ ਹੀ ਚਾਹੀਦੇ। ਹੋਰ ਫਸਲਬਾੜੀ ਵਧੀਆ?
ਓਕੇ ਜੀ।
ਚਲੋ ਠੀਕ ਆ, ਠੀਕ ਆ।
ਰੱਬ ਦੀ ਕਿਰਪਾ ਆ ਜੇ ਨੇਰ ਨੂੰ।
ਆਲੂ ਉਲੂ ਲਾਏ ਵੇ ਤੇ?
ਆਲੂ ਲਾਏ ਸੀ।
ਹਾਂ, ਆਲੂਆਂ ਨੇ ਤਾਂ ਚਲੋ ਵਧੀਆ ਕਰਤਾ ਐਤਕੀ ਆ, ਪਰ ਮਟਰਾਂ ਨੇ ਡੋਬਤੇ ਤੇ ਹਨਾ।
ਮਟਰਾਂ ਵਾਲਾ ਕੰਮ ਔਖਾ ਭਰਾਵਾ।
ਹਾਂ, ਗਾਹ ਨੂੰ ਲਾਉਣੇ ਆ।
ਗਾਹ ਨੂੰ ਲਾਉਣੇ ਆ। ਛੱਡਣੇ ਨੀ ਹੈਗੇ, ਲਾਉਣੇ ਜ਼ਰੂਰ ਆ ਗਾਹ ਨੂੰ।
ਠੀਕ ਆ, ਠੀਕ।
ਨਹੀਂ, ਜਿਹੜਾ ਮਟਰਾਂ 'ਚ ਡੁੱਬਿਆ ਤਾਂ ਇਹ ਇਸ ਵਾਰ ਉਹਨਾਂ ਆਲੂਆਂ ਨੇ ਤੈਰਤਾ।
ਆਲੂਆਂ ਨੇ ਤਾਰਤਾ, ਹਾਂ। ਨਹੀਂ ਸਹੀ ਗੱਲ ਆ, ਆਲੂਆਂ ਨੇ ਐਤਕੀ ਲੋਕ ਸੱਚੀ ਉਤਾਰਤੇ।
ਸਾਡੇ ਵਰਗੇ ਤਾਂ ਡੁੱਬੇ।
ਮੈਂ ਮਟਰ ਬੀਜਿਓ ਪਹਿਲਾਂ, ਐਡੇ ਐਡੇ ਮਟਰ ਹੋਇਓ, ਮੈਂ ਨਜ਼ਾਰੇ ਨਾਲ ਫਿਰਾਂ।
ਮੈਂ ਕਿਹਾ ਤੇਰੇ ਦੋਵੇਂ ਵਿਆਹ
ਸਾਡੂ ਨੂੰ ਫੋਨ ਕੀਤਾ, ਹਾਂ ਹਾਂ, ਕਹਿੰਦਾ ਬਸ ਤੋੜ ਕੇ ਵਿਆਹ ਦੇਖ ਲੈਣਾ।
ਮੈਂ ਕਿਹਾ ਦੋਵੇਂ ਵਿਆਹ ਨਜ਼ਾਰੇ ਦੇਖ ਹੋ ਜਾਣੇ। ਜਾਂ ਮੈਂ ਸੱਤੀ ਕੁ ਦਿਨ ਹੀ ਗਿਆ, ਮੈਂ ਕਿਹਾ ਹੁਣ ਦੋਵੇਂ ਵਿਆਹ ਨਹੀਂ ਦੇਖ ਹੋਣੇ। ਮਟਰ ਸਾਰੇ ਮੁੜ ਕੇ ਥੱਲੇ ਵੜ।
ਵੀ ਮਟਰ ਐਤਕੀ ਰਹਿ ਗਏ ਆ। ਨਹੀਂ, ਮਟਰਾਂ ਦਾ ਵੀ ਹੈ ਜੀ, ਆਲੂਆਂ ਵਾਲਾ ਹੀ ਕੰਮ ਆ ਹਨਾ।
ਆਲੂਆਂ ਦੇ ਵੀ ਰਿਸਕੀ ਕੰਮ ਹੈ ਬਹੁਤ।
ਹਾਂ, ਜੇ ਤਾਂ ਲੋਟ
ਆਲੂ ਗਾਹ ਨੂੰ ਲੱਗਣਾ ਬਹੁਤ ਆ।
ਆਲੂ, ਹਾਂ, ਗਾਹਾਂ ਨੂੰ ਤਾਂ ਬਹੁਤ ਲੱਗਣਾ।
2 ਰੁਪਏ ਕਿਲੋ ਵਿਕਣੇ।
ਗਾਹਾਂ ਨੂੰ ਫਿਰ ਆਲੂ ਦਾ ਰੇਟ ਨਹੀਂ
ਰੇਟ ਨਹੀਂ ਰਹਿਣਾ, ਆਹੀ ਤਾਂ ਗੱਲ ਹੈ।
ਐਸ ਵਾਰ ਯਾਰ ਬੰਟੀ ਦਾ ਵਿਆਹ, ਬਿੰਦੇ ਦਾ ਵਿਆਹ ਤਾਂ 1200 ਨੂੰ ਕੱਟਾ, 1300 ਨੂੰ ਕੱਟਾ ਆਲੂਆਂ ਦਾ।
1200 ਨੂੰ ਵੇਚਿਆ ਸੀ।
ਬਿਲਕੁਲ ਬਿਲਕੁਲ। ਨਹੀਂ, ਰੇਟ ਤਾਂ ਐਤਕੀ ਹੈਗਾ ਬਹੁਤ ਆ ਆਲੂਆਂ ਦਾ, ਐਤਕੀ ਚੰਗੇ ਰੋਟ ਵੱਢੇ ਲੋਕਾਂ ਨੇ।
ਫਿਰ ਵੀ ਲੋਕੀ ਤਾਂ ਰੱਜ ਲੈ ਜਾਂਦੇ ਆ, ਆਲੂ ਹੈਗੇ ਅਗੇਤੇ।
ਬਿਲਕੁਲ ਬਿਲਕੁਲ, ਹਾਂਜੀ ਹਾਂ।
ਸ਼ਾਹ ਸਾਡੇ ਸ਼ਾਹ ਰੱਜੇ ਆ, ਬਾਕੀ ਗੱਲ ਹੋਵੇ ਨਾ ਹੋਵੇ, ਸ਼ਾਹ ਸਾਡੇ ਰੱਜ ਗਏ ਹੁਣ ਐਤਕੀ।
ਕਿਹੜੇ?
ਸ਼ਾਹ ਕਿਹੜੇ?
ਆ ਸਾਡੇ ਪਿੰਡ ਵਾਲੇ, ਇਹ ਬੀਜਦੇ 300 ਕਿੱਲਾ।
ਅੱਛਾ।
ਆਲੂਆਂ ਦਾ।
ਵਾਲਾ ਹਜੇ ਵੀ ਪੱਟੀ ਜਾਂਦੇ ਉਹ ਤਾਂ, ਅੱਕਦੇ ਥੋੜੀ ਆ। ਜਾ ਕੇ ਦੇਖ ਉਧਰ ਕੱਡਾ ਭਰਿਆ, 1.5 ਕਿੱਲਾ ਤਾਂ ਆਲੂਆਂ ਦਾ ਭਰਿਆ ਉਹਨਾਂ ਨੇ।
ਹਾਂ, ਫਿਰ
ਹੁਣ ਵੀ ਪੱਟੀ ਜਾਂਦੇ ਆ। ਪੱਟ ਉਹਨਾਂ ਨੇ ਨਾਲੇ ਨਾਲ ਪੱਟੀ ਜਾਣਾ, ਨਾਲੇ ਹਲ ਫੇਰਨੇ ਆ, ਨਾਲੇ ਬਈਆਂ ਤੋਂ ਫੇਰ ਚੁਕਾ ਕੇ ਜਿਹੜੇ ਦੋ ਬੋਰੀਆਂ ਆਉਣੀਆਂ।
ਜਦੇ ਮੱਕੀ।
ਨਾਲੇ ਹੀ ਰੋਟਾਵੇਟਰ ਪਿੱਛੇ, ਹਲ ਪਿੱਛੇ ਰੋਟਾਵੇਟਰ, ਮਗਰੇ ਵੱਟਾਂ ਵਾਲੀ ਮਸ਼ੀਨ, ਮਗਰੇ ਆਡੂ ਵਿੱਚੇ ਪਾਣੀ, ਨਾਲੇ ਹੀ, ਨਾਲੇ ਨਾਲ। ਆਹ ਦੇਖ ਲਾ, ਕੱਲ ਬੀਜ ਕੇ ਕੱਲ ਪਾਣੀ ਲਾ ਵੀ ਦਿੱਤਾ ਜਾਣਾ ਸੜਕ ਦੇ ਉੱਪਰ ਬੀਜੇ। ਨਾਲ ਦੀ ਨਾਲ ਫਾਸਟ ਕੰਮ।
ਮੱਕੀ ਬੀਜੀ?
ਮੱਕੀ, ਸਾਰੀ ਮੱਕੀ ਬੀਜਣੀ ਟੋਟਲ ਇਹਨਾਂ ਨੇ। ਮੱਕੀ ਵੱਢ ਕੇ ਫੇਰ ਝੋਨਾ ਸਾਰਾ ਹੀ। ਸਾਰਾ ਹੀ ਝੋਨਾ।
ਨਾਲੇ ਲਾਈਟ 24 ਘੰਟੇ।
ਮੱਕੀ ਨਿਕਲਦੀ ਬਹੁਤ ਸਿਆਲ ਵਾਲੀ।
ਹਾਂ ਜੀ ਹਾਂ।
ਨਹੀਂ, ਜਿਹੜੀ ਹੁਣ ਜਿੱਦਾਂ ਜਿੱਦਾਂ ਲੇਟ ਹੋਈ ਜਾਂਦੀ ਹੈ ਨਾ, ਉਹ ਥੋੜਾ ਜਿਹਾ ਫਰਕ ਪੈਣਾ।
ਜਿਹੜੀ ਅਗੇਤੀ ਮੱਕੀ ਦੇ ਲੋਕਾਂ ਨੇ ਵੀ ਉਹ ਚੱਲ ਰਹੀ ਐਡੀ ਐਡੀ ਹੁੰਦੀ, ਉਹ ਐਡੇ ਐਡੇ ਪੱਤੇ ਆ ਉਹਦੇ।
ਬਿਲਕੁਲ।
ਜਿਹੜੇ ਅਸੀਂ ਬੀਜਦੇ ਰੋਈ ਕੋਈ ਪੱਤੇ ਤੇ ਚੜ੍ਹ ਜਾਂਦੇ, ਸਵੇਰ ਨੂੰ ਐ ਹੋ ਜਾਂਦੇ।
ਉਹ ਸਹੀ ਆ। ਜਾਂਦਾ ਰਹਿ ਹੁਣ ਗਰਾਊਂਡ ਨੂੰ।
ਮੈਂ ਆਪਣਾ ਖੇਡਣਾ ਪਏ।
ਬਾਹਰ ਖੇਡ ਕੇ ਚੱਲ।
ਫੁੱਟਬਾਲ ਖੇਲਣ ਜਾਂਦਾ ਗਰਾਊਂਡ ਮਾ, ਹੈਂ? ਫੁੱਟਬਾਲ ਜਿੱਡਾ ਤਾਂ ਤੂੰ ਆਪ ਆ ਯਾਰ।
ਇਹਨੂੰ ਕੱਲਾ ਨਾ ਭੇਜਿਆ ਕਰੋ।
ਨਹੀਂ ਨਹੀਂ,
ਕਹਿੰਦੀ ਆਪੇ ਚੱਲ ਜਾਂਦਾ ਮੁੰਡਿਆਂ ਨਾਲ, ਮੈਂ ਕਹਿੰਦੀ ਇਹਨੂੰ ਕੱਲੇ ਨੂੰ ਨਾ
ਅੱਜ ਕੱਲ੍ਹ ਟਾਈਮ ਹੈ ਨਹੀਂ।
ਹਾਂ ਜੀ ਹਾਂ।
ਮੇਰੇ ਮਿੱਤਰ ਸਾਰੇ ਗਏ ਅੱਜ।
ਬਿਲਕੁਲ।
ਸਾਰੇ ਗਏ, ਰਾਜਵੀਰ ਵੀ ਗਿਆ।
ਲਿਆਈ ਉਹਨੂੰ ਬੁਲਾ ਕੇ ਉਹਦੇ ਨਾਲ।
ਜਾ ਮਨਕੀਰਤ ਜਾ।
ਚਲੋ ਜਾਓ ਹੁਣ।
ਕਹਿੰਦਾ ਮੈਂ ਤਾਂ ਜਾਂਦਾ ਵੀ ਮੁੰਡਿਆਂ ਨਾਲ, ਮੈਂ ਦੱਸ ਹੁਣੀ ਤੋਂ ਗਰੁੱਪ ਬਣਾ ਲੈ। ਨੂਰ ਉਰੇ ਆ ਜਾ।
ਸਹੀ ਗੱਲ।
ਚਲੋ ਜਾਓ ਹੁਣ।
ਚੱਲ ਵੀ ਹੁਣ ਗਰਾਊਂਡ ਨੂੰ। ਪ੍ਰਾਹੁਣਾ ਫੋਨ ਚੋਂ ਤਾਂ ਨਿਕਲ ਯਾਰ, ਤਾਂ ਹੀ ਚਾਹ ਦਾ ਪਤਾ ਲੱਗਣਾ ਤੈਨੂੰ।
ਮੈਂ ਤੇਰਾ ਕੰਮ ਕਰਨ ਲੱਗਾ ਭਰਾਵਾ, ਟਾਇਰ ਲੱਭਦਾ ਤੇਰੇ।
ਅੱਛਾ ਅੱਛਾ।
ਹੁਣ ਆਉਂਦੀ।
ਹੁਣ ਆਉਂਦੀ ਨਹੀਂ ਹੈ। ਉਹ ਦੰਮੇ ਨੂੰ ਪਤਾ ਹੋਣਾ, ਦੰਮੇ ਨੂੰ।
ਉਹਨੇ ਤਾਂ ਮੈਨੂੰ ਫੋਨ
ਯਾਰ ਦੰਮੇ ਨੂੰ ਪੁੱਛ ਲੈਣੀ ਦੀ ਆਈਡੀ। ਚੱਲ ਕੋਈ ਨਹੀਂ, ਚੱਲੀਏ ਫਿਰ।
ਚਲੋ ਚੱਲੀਏ ਫਿਰ।
ਮਾਰੋ ਛਾਲਾਂ, ਤੁਸੀਂ ਤਾਂ ਸੁੱਤੇ ਪਏ।
ਮੈਂ ਤਾਂ ਤਿਆਰ ਹਾਂ, ਜਦ ਉੱਠੋ ਬਾਈ।
ਯੈਸ ਸਰ, ਤਿਆਰ ਪਰ ਤਿਆਰ।
ਉੱਠੋ, ਉੱਠ, ਚੱਲੀਏ, ਛੇਤੀ ਕਰੋ।
ਉੱਠੋ, ਉੱਠੋ।
ਘੰਟਾ ਲੱਗ ਜਾਣਾ।
ਸਲੂਟ ਸਾਹਿਬ। ਸਲੂਟ ਮਾਰ ਸਾਹਿਬ ਨੂੰ ਉੱਠ ਕੇ।
ਚਲੋ ਜੀ ਫਿਰ ਚੱਲੀਏ।
ਚੱਲੀਏ ਮਾਸੀ, ਕਰੀਏ।
ਚਲੋ ਭਾਈ, ਚੱਲੀਏ।
ਕੋਈ ਰੁਪਈਏ ਦਾ ਕੰਮ ਕਰ ਲਈਏ ਜਾ ਕੇ।
ਚਾਹ ਤਾਂ ਯਾਰ ਪ੍ਰਾਹੁਣਿਆ ਹਜੇ ਤੇਰੀ ਬਹੁਤ ਪਈ ਆ ਵੈਸੇ।
ਲੈ ਯਾਰ ਫਟਾਫਟ।
ਪੀਨੇ, ਰੁਕ ਜਾ। ਜਿਹੜੇ ਹਿਸਾਬ ਕੇ ਪ੍ਰਾਹੁਣਿਆ ਤੇਰੀ ਚਾਹ ਪੀਣ ਦੀ ਸਪੀਡ ਆ ਨਾ, ਤੈਂ 10-15 ਮਿੰਟ ਸਾਨੂੰ ਫੇਰ ਨਹੀਂ ਉੱਠਣ ਦੇਣਾ।
ਨਹੀਂ ਨਹੀਂ, ਰੁਕ ਜਾ।
ਹਾਂ।
ਉਹ ਤੂੰ ਰਹਿਣ ਦੇ ਫੋਨ ਨੂੰ, ਫੇਰ ਲੱਭ
ਤੇਰੇ ਟਾਇਰ ਆਏ ਜਾਣਾ ਤੈਨੂੰ।
ਹੈਂ?
ਕੀ ਪਤਾ ਤੇਰੇ ਟਾਇਰ ਆਏ।
ਉਹ ਕੋਈ
ਮਾਰਦਾ ਟਾਇਰਾਂ ਦਾ, ਉਹੀ ਬਿਠਾਉਣਾ ਹੈ, ਉਹੀ ਬਹਿ ਜਾ 10।
ਟਾਇਰਾਂ ਦਾ ਕੋਈ ਨਹੀਂ, ਅਸੀਂ ਆਪੇ ਕਰ ਲੂੰਗੇ, ਹੋਰ ਵੀਡੀਓ ਲੱਭ ਲੂੰਗੇ ਕੋਈ ਨਾ ਕੋਈ ਉਹਨਾਂ ਦੀ। ਨਾਮ ਦੇਖ ਕੇ ਦੱਸ ਦੀ ਮੈਨੂੰ ਬਈ ਕਿਹੜਾ ਨਾਮ ਆ।
ਪਾਉਣੇ ਦੂਜੇ ਕਿ ਰੇਡੀਅਲ ਪਾਉਣੇ?
ਯਾਰ ਸਲਾਹ ਤਾਂ ਹੁਣ
ਰੇਡੀਅਲ ਪਵਾ, ਸਾਹਮਣੇ ਵਧੀਆ। ਮੈਂ ਤਾਂ ਆਪ ਰੇਡੀਅਲ ਪਵਾ ਦੇਣੇ ਕੱਲ ਨੂੰ, ਚੱਕ ਦੇਣੇ ਭਰੋਈ।
ਚੱਕ ਦੇਣੇ ਫੱਟੇ ਹੈ। 15 ਨੰਬਰ?
15 ਪਵਾ ਦੇਣੇ, 14 ਪਏ ਆ, 16 ਬਾਹਲਾ ਕੰਮ ਉੱਚਾ ਹੋਇਆ।
ਕਾਹਦੇ ਜੀ? ਨਹੀਂ ਨਹੀਂ, ਉਹ ਨਹੀਂ ਜੀ।
ਉਹ ਲੈ ਲਓ, ਲੈ ਲਓ।
ਹਾਂ ਲੈ।
ਅਸੀਂ ਬਾਰ-ਬਾਰ ਨਹੀਂ ਦੇਣੇ।
ਇੱਕੋ ਵਾਰੀ ਮਿਲਣੇ ਹੋਣੇ।
ਮਾਮਾ ਦੇ ਭੰਡਾਰ ਹਮੇਸ਼ਾ ਭਰੇ ਰਹਿੰਦੇ।
ਫੇਰ ਨਹੀਂ ਮਿਲਣੇ ਬਾਰ-ਬਾਰ।
ਨਹੀਂ ਦਵਾਂਗੇ ਫਿਰ ਵੀ ਯਾਰ, ਕਿਹੜੀ ਗੱਲ।
ਉਹ ਨਹੀਂ ਪ੍ਰਾਹੁਣਾ।
ਟਾਈਮ ਹੁੰਦਾ ਇੱਕ ਵਾਰ ਦਾ ਹੀ।
ਮਾਸੜ ਆਈ ਵਾਰ ਦਿੰਦਾ।
ਬਾਰ-ਬਾਰ ਜਿੰਨੇ ਮਰਜ਼ੀ ਉਹ ਕਰ।
ਮਾਸੜ ਆਈ ਵਾਰ ਦਿੰਦਾ।
ਮੈਂ ਕਿਸੇ ਦੇ ਮੈਂ 10-20 ਰੁਪਏ ਬੰਦਾ ਮੈਂ ਦੇਣੇ ਵਾਲਾ।
ਮਹਾਰਾਜ।
ਉਹ ਪੈਸੇ ਗੱਲ ਥੋੜਾ ਹੁੰਦੀ ਕੋਈ।
ਮਾਸੜ ਪੈਸੇ ਨਹੀਂ ਦਿੰਦਾ, ਮਾਸੜ ਪਿਆਰ ਦਿੰਦਾ।
ਹਾਂ, ਇਹ ਵੀ ਗੱਲ ਠੀਕ ਆ ਭਾਈ।
ਪਿਆਰ ਆ ਚੱਲੇ ਤਾਂ ਆਪਣਾ।
ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਉਹ ਨਿਆਣੇ ਦੇ ਤੜਕ ਮੁੱਕਦਾ ਹੁੰਦਾ।
ਹਾਂਜੀ ਹਾਂ, ਇਹ ਤਾਂ ਹੈ।
ਬੰਤ ਨੂੰ ਜਾ ਕੇ ਪੁੱਛੀ।
ਰਵੀ ਦਾ ਕੰਮੇ ਦਾ ਕਰਦਾ ਨਾ ਉਤਰਦਾ ਮੈਨੂੰ ਤਾਂ ਸੌਖਾ ਹੀ।
ਇਹਨੇ ਮਹੀਨੇ ਬਾਅਦ ਜਾ ਕੇ ਹਿਸਾਬ ਕਰਦਾ ਤਾਂ ਦੇਖੋ ਕਿੰਨੇ ਕਰ ਗਏ ਨਿਆਣੇ, ਹੁਣ ਦੱਸੀ ਮੈਂ।
ਸਾਲ ਕੁ ਬਾਅਦ ਚੜਾ ਕੇ ਆਏ ਕਰਦੇ।
ਸਾਲ ਬਾਅਦ।
ਜੂਨ ਦੀਆਂ ਛੁੱਟੀਆਂ ਨੇ ਬੈਗ ਰੈਡੀ ਹੁੰਦੇ ਨੇ ਸਵੇਰੇ ਪਹਿਲੀ ਛੁੱਟੀ ਤੇ ਹੀ।
ਹਾਂ, ਵੀ ਪਨਿਆਲੀ ਨੂੰ ਇਹ ਜਾਣਾ ਹੈ ਜੀ।
ਲੈ ਲੈ, ਪਹਿਲਾਂ ਪਨਿਆਲੀ।
ਹਾਂ।
ਕਿਸੇ ਰਿਸ਼ਤੇਦਾਰੀ ਚ ਨਹੀਂ ਗਏ ਸੀ ਬਸ ਪਨਿਆਲੀ।
ਨਾ ਮਾਮੇ ਦਾ ਨਾ ਮਾਸੀ ਦਾ, ਐਸਾ ਮੰਮੀ ਫੋਨ ਕਰਨਾ।
31 ਤਰੀਕ ਨੂੰ ਫੋਨ ਕਰ ਦੇਣਾ ਵੀ ਸਵੇਰ ਨੂੰ ਇੱਥੇ ਆ ਜਾਇਓ, ਵੀ ਅਸੀਂ ਜਾਣਾ ਹੈ, ਬਸ ਬੈਗ ਸਾਡੇ ਰਾਤ ਨੂੰ ਤਿਆਰ, ਸਵੇਰੇ ਉੱਡ ਜਾਣਾ ਬਸ ਬੱਸੇ ਚੜ੍ਹਨਾ। ਮੈਂ ਤਾਂ ਦੀਦੀ ਨੇ ਬੱਸੇ, ਇਹਨਾਂ ਦੋਨਾਂ ਨੇ ਮੋਟਰਸਾਈਕਲ ਤੇ।
ਹੂੰ ਜਾਂ ਫਿਰ ਬੰਤ ਦੇ ਕਿੰਨੇ ਕੁ ਹੋ ਜਾਂਦੇ ਤੇ ਪੈਸੇ?
ਬਸ ਕਦੇ 5000, ਕਦੇ 6000, ਕਦੇ 4000 ਇਹਨਾਂ ਦਾ।
ਰੋਟੀ ਖਾਧੀ ਕਦ ਘਰੇ ਉੱਥੇ ਰਹਿ ਕੇ ਮਹੀਨਾ।
ਬੰਤ ਦੀਆਂ ਹੀ ਚੀਜ਼ਾਂ ਖਾਉਂਦੀਆਂ।
ਆ ਗਏ ਠੰਡਾ ਆ ਗਏ, ਕੁਰਕੁਰੇ ਆ ਗਏ, ਭੁਜੀਆ ਆ ਗਿਆ, ਬਿਸਕੁਟ ਆ ਗਏ।
ਭਾਜੀ ਤੇ ਅਸੀਂ ਕਿਹਾ, ਭਾਜੀ ਨੇ ਪੁੱਛਿਆ ਬੰਤ, ਕਹਿੰਦਾ ਬੰਤ ਕੁੜੀ ਪਛਾਣੀ, ਕਹਿੰਦਾ ਹਾਂ ਰਵੀ ਹੈ ਕਹਿੰਦਾ।
ਦਮਾ ਨਹੀਂ ਜਾਣਾ ਹੋਇਆ ਉੱਤੇ।
ਦਮਨ
ਕਹਿੰਦਾ ਐਡਾ ਬੜਾ ਥੋੜਾ ਹੋ ਗਿਆ ਜੀ।
ਦਮਨ ਦਾ ਕੱਦ ਕਾਠ ਹੋ ਗਿਆ।
ਦਮਾ ਯਾਰ ਇੰਨਾ ਕੁ ਦਾ 1.5 ਸਾਲ ਦਾ ਮੇਰੇ ਵਿਆਹ ਨਾਲ।
ਇੱਕੋ ਦਮ ਗਰੋਥ ਕਰ ਗਿਆ।
ਗਰੋਥ ਕਰ ਗਿਆ, ਹਾਂ ਬਿਲਕੁਲ।
ਸਾਡੇ ਵਿਆਹ ਨੂੰ ਕਿੱਦਾਂ ਕਾ ਸੀ।
ਹਾਂ ਹਾਂ, ਜਦ ਵੀ ਛੋਟਾ ਜਿਹਾ ਹੀ ਤਾਂ।
ਹਾਂ, ਮੋਟਾ ਇੰਨੀ ਦੇਰੀ ਜੁੜੀ ਸਿਰ ਤੇ।
ਕਿਵੇਂ ਦਾ ਬਣ ਗਿਆ ਸੀ।
ਭਾਜੀ ਉਹਨਾਂ ਦੇ ਵਿਆਹ ਨੂੰ ਤਾਂ ਕਿਰਪਾਨੇ ਖਿੱਚੀ ਗਿਆ ਭਾਜੀ ਦੀ ਬੈਠਾ।
ਛੋਟਾ ਤਾਂ ਜਦ ਤਾਂ।
ਹੁਣ ਦਾ ਕੱਦ ਬਹੁਤ ਨਿਕਲ ਗਿਆ ਉਹਦਾ।
ਹਾਂ, ਹੁਣ ਤਾਂ ਕੱਦ ਕਾਠ ਚੰਗਾ ਹੋ ਗਿਆ।
ਸਾਊ ਵੀ ਬਹੁਤ ਅੱਧਾ ਭਗਤ ਮੁੰਡਾ ਹੈ ਭਗਤ।
ਜੀਜਾ ਇਹ ਸਿਫਤ ਦੀ ਇਹ ਕਿਆ ਤਾਂ?
ਨਾ ਸਿਫਤ ਕਰ
ਵਿੱਚੋਂ ਵਿੱਚ ਸੀ।
ਗਊ ਹੈ ਗਊ ਮੁੰਡਾ ਸਾਡਾ।
ਸਿਫਤ ਕਰਨਾ, ਵਲੌਗ ਦੇਖਣਾ।
ਨਾ ਨਾ, ਹੈ ਬਹੁਤ ਸਾਊ।
ਇਹਦਾ ਫੋਨ ਕਰਕੇ ਕਹਿਣਾ ਮਗਰ ਹੀ।
ਨਾਲੇ ਮੇਰੇ ਸਾਊ ਬਹੁਤ ਹੈ।
ਹਾਂ।
ਮੇਰੇ ਬਹੁਤ ਸਾਊ ਹੈ।
ਨਾ ਨਾ, ਠੀਕ ਆ, ਬਿਲਕੁਲ ਬਿਲਕੁਲ। ਬੰਦਾ ਘੈਂਟ ਆ।
ਪਿਓ ਲਈ ਜਵਾਕ ਸਾਊ ਹੀ ਹੁੰਦੇ ਆ।
ਹਾਂ।
ਪਿਓ ਲਈ ਜਵਾਕ ਸਾਊ ਹੀ ਹੁੰਦੇ ਆ।
ਬਿਲਕੁਲ, ਹਾਂ, ਬੱਚਿਆਂ ਵਾਂਗ ਪਾਲਿਆ ਵਾ, 1.5 ਸਾਲ ਦਾ ਤਾਂ ਜੀ।
ਇਹਨਾਂ ਦੇ ਘਰ ਮੂਹਰੇ ਭਾਂਡਿਆਂ ਦੀ ਦੁਕਾਨ ਲੱਗੀ
ਵੈਸੇ ਇੱਕ ਗੱਲ ਹੈਗੀ, ਪਿਓ ਦੀ ਗੱਲ ਮੰਨ
ਮੰਨ ਲੈਂਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ, ਉਹਨਾਂ ਨੇ
ਸਾਡੀ ਮੇਰੀ ਗੱਲ ਨਹੀਂ ਮੰਨਦਾ ਉਹ।
ਹਾਂ।
ਇਹ ਪਤਾ ਕੀ ਗੱਲ ਆ, ਸਾਡਾ ਹਾਣ ਪ੍ਰਵਾਨ ਦਾ ਨਾ ਪੰਗਾ ਪੈ ਜਾਂਦਾ ਵਿੱਚ।
ਹਾਂ, ਬਿਲਕੁਲ।
ਸਾਡਾ ਹੈਗਾ ਹਾਣ ਪ੍ਰਵਾਨ।
ਭਾਜੀ ਹੁਣੀ ਬਾੜੇ ਨੂੰ ਚਲ ਗਏ, ਖੇਤ ਨੂੰ ਚਲ ਗਏ, ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਮੇਰੀ ਭੈਣ ਆ ਇੱਥੇ। ਤਾਂ ਉਹ ਦੀਦੀ ਤੇ ਮਨਿੰਦਰ ਦੀਦੀ ਵੀ ਦੂਜੇ ਪਿਛਲੇ ਦੇ ਘਰੇ ਚਲੇ ਗਈਆਂ। ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਇੱਥੇ ਦੋ ਕੁੜੀਆਂ ਲੰਘੀਆਂ ਹੋਣੀਆਂ। ਕਹਿੰਦਾ ਹਾਂਜੀ, ਤੁਹਾਡੀ ਮੰਮੀ ਕਹਿੰਦਾ ਇੱਧਰ ਨੂੰ ਚਲ ਗਈ, ਡੈਡੀ ਤਾਂ ਮੋਟਰਸਾਈਕਲ ਤੇ ਉੱਧਰ ਨੂੰ ਗਿਆ। ਸੰਦੀਪ ਦਮਨ ਮੇਰੇ ਮੂੰਹ ਵੱਲ ਦੇਖ ਕੇ, ਦਮਨ ਕਹਿੰਦਾ ਕਿਹਦੀ ਗੱਲ ਕਰਦਾ? ਮੈਂ ਕਿਹਾ ਉਹ ਸਾਡੇ ਮੇਰੀ ਭੈਣ ਤੇ ਮੇਰਾ ਜੀਜਾ ਹੈ, ਮੈਂ ਕਿਹਾ ਸਾਡੇ ਮੰਮੀ ਡੈਡੀ ਨਹੀਂ ਹੈਗੇ।
ਇਹ ਛੋਟੀ ਜਿਹੀ ਹੈਗੀ ਹਾਂ।
ਛੋਟੇ।
ਇਹ ਦੋ ਗੁੱਤਾਂ ਕਰੀਆਂ ਉਹਨੇ ਤੇ ਏਦਾਂ।
ਸਵੇਰ ਨੂੰ ਨਵਾ ਕੇ ਕਰ ਦੇਣੀਆਂ ਉਹਨੇ, ਦੋ ਗੁੱਤਾਂ ਤੇ ਕੱਪੜੇ ਪਾ ਦੇਣੇ, ਚਲੋ।
ਹਾਂ। ਨਹੀਂ ਚਲੋ, ਫੇਰ ਤਾਂ ਉਹੀ ਗੱਲ ਆ, ਮਾਂ ਬਾਪ ਹੀ ਕਹਿ ਸਕਦੇ ਨਿਆਣਿਆਂ ਵਾਂਗਣਾ ਪਾਲੇ।
ਹੋਰ ਮੈਂ ਨਹਾ ਲਿਆ ਦੋਹਾਂ ਉੱਥੇ ਹੀ ਆਪਣੇ।
ਹਾਂ, ਬਿਲਕੁਲ।
ਇਹਨੇ ਦਮਨ ਨੇ ਖੰਡ ਖਾਣੀ।
ਹਾਂ।
ਇਹਨੇ ਨਾ ਇੱਕ ਵਾਰ ਉਹਦੇ ਭਾਜੀ ਨਹਾਉਣ ਚਲ ਗਿਆ, ਉਹਨੂੰ ਪਤਾ ਲੱਗ ਗਿਆ ਭਾਜੀ ਨਹਾਉਣ ਚਲ ਗਿਆ, ਵੀ ਉਹ ਖੰਡ ਬਹੁਤ ਖਾਂਦਾ ਹੁੰਦਾ ਸੀਗਾ। ਉਹ ਰਸੋਈ ਜਾ ਕੇ ਬੈਠੇ, ਭਾਜੀ ਨੇ ਤੌਲੀਆ ਲਾਇਆ, ਪਿੱਛੇ ਹੀ ਆ ਗਿਆ, ਕਹਿੰਦਾ ਮੈਂ ਖਾਣਾ। ਦਮਨ ਨੇ ਖੰਡ
ਉਹ ਇਹਨਾਂ ਥੋੜਾ ਖਾਂਦਾ ਹੁੰਦਾ ਤਾਂ ਡੱਬਾ ਖੋਲ ਲੈਣਾ ਤਾਂ ਬੁੱਕ ਭਰੀ ਜਾਣਾ, ਚੱਲਣ ਦੇ, ਚੱਲਣ ਦੇ।
ਇਹਦਾ ਵੀ ਇਹੀ ਕੰਮ ਆ।
ਬਹੁਤ ਜਿੰਨੀ ਖਾਂਦਾ ਹੁੰਦਾ।
ਉਹ ਸੇਮ ਹੀ ਉਹੀ ਚੀਜ਼ ਆ, ਦਮਨ ਨੇ ਬਣਨਾ, ਉਹਨੇ ਦੇਖੀ।
ਮਨਕੀਰਤ
ਉਹ ਹੁਣ ਵੀ ਏਦਾਂ ਹੀ ਆ। ਆਹੋ, ਜਿੱਦਾਂ ਦਾ ਗਰਾਊਂਡ ਜਾਂਦਾ, ਆਹ ਕੌਲੀ 'ਚ ਪਾ ਲੈਣੀ ਖੰਡ, ਬੈਠਾ ਨਾਲੇ ਫੋਨ ਦੇਖੀ ਜਾਣਾ, ਨਾਲੇ ਚਮਚਾ ਅੰਦਰ।
ਜ਼ਿਆਦਾ ਸ਼ੂਗਰ ਦਾ ਡਰ ਰਹਿੰਦਾ ਨਿਆਣਿਆਂ ਨੂੰ।
ਹੂੰ, ਬਿਲਕੁਲ ਬਿਲਕੁਲ।
ਚਲੋ ਫਿਰ ਚੱਲੀਏ, ਠੀਕ ਹੈ ਜੀ।
ਚਲੋ ਫਿਰ ਚੱਲੀਏ ਜੀ।
ਆ ਜਾਓ ਯਾਰ, ਟਾਈਮ ਹੋ ਗਿਆ ਬਹੁਤ।
ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਤੁਰੀਏ ਹੁਣ, ਪਾਈਏ ਚਾਲੇ ਇੱਥੋਂ।